ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰ ਫਰੋਮ Sidhu Creation। ਅੱਜ ਆਪਾਂ ਤੁਹਾਨੂੰ ਕੀ ਸਲਵਾਰ ਦੀ ਗੁੰਮ ਸਿਉਣਾ ਲਗਾਉਣ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਕੀ ਕਰਨਾ, ਇਦਾਂ ਇੱਕ ਸਾਈਡ ਆਪਾਂ ਕੀ ਸਲਵਾਰ ਦੇ ਦੋਨੋਂ ਕੱਪੜੇ ਰੱਖਾਂਗੇ ਤੇ ਇੱਕ ਸਾਈਡ ਆਪਾਂ ਜਿਹੜਾ ਟਾਪਟਾ ਜਾਂ ਲੋਨ ਕੁਛ ਵੀ ਲਗਾਉਣੇ ਆ, ਦੋਨੋਂ ਇੱਕ ਸਾਈਡ ਹੋਣੇ ਚਾਹੀਦੇ, ਕੱਪੜਾ ਦੋਨੋਂ ਇੱਕ ਸਾਈਡ ਹੋਣਾ ਚਾਹੀਦਾ। ਇਦਾਂ ਕਰਕੇ ਆਪਾਂ ਸਿਉਣ ਲਗਾਵਾਂਗੇ ਇਸ ਤਰ੍ਹਾਂ। ਪਾਉਚ ਕਰਕੇ ਧਾਗਾ ਨਿਕਲ ਗਿਆ, ਉੱਥੇ ਫਿਰ ਸਟਾਰਟ ਆਪਾਂ ਇਦਾਂ ਸਿਉਣ ਲਗਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰ ਸਿਉਣ ਲਗਾਵਾਂਗੇ। ਹੁਣ ਇਦਾਂ ਆਪਾਂ ਜਿਵੇਂ ਇੱਧਰ ਸਿਉਣ ਲਗਾ ਲਈ ਆਪਾਂ, ਹੁਣ ਕੱਪੜਾ ਉਲਟਾ ਦਾਂਗੇ ਆਪਾਂ ਇਸ ਤਰ੍ਹਾਂ। ਇੱਧਰ ਇੱਕ ਕੱਪੜਾ ਇੱਧਰ ਲੈ ਲਾਂਗੇ ਟਾਪਟਾ, ਇੱਕ ਸਾਈਡ ਇੱਧਰ ਲੈ ਲਾਂਗੇ ਤੇ ਆਪਣੀ ਸਿਉਣ ਆ ਜਿਹੜੀ ਇੱਦਾਂ ਗੁੰਮ ਆ ਗਈ। ਇੱਦਾਂ ਹੀ ਆਪਾਂ ਸਾਰੀ ਸਲਵਾਰ ਦੀਆਂ ਸਿਉਣਾ ਗੁੰਮ ਕਰਾਂਗੇ। ਗੁੰਮ ਕਰਨਾ ਕੀ ਆ, ਕੱਪੜੇ ਦੀ ਸਫਾਈ ਆਉਂਦੀ ਆ। ਹੁਣ ਆਪਾਂ ਦੂਸਰੀ ਸਾਈਡ ਸਿਉਣ ਲਗਾਉਣੀ ਆ। ਜਿੱਦਾਂ ਆਪਾਂ ਹੁਣ ਪਹਿਲਾਂ ਆਹ ਸਿਉਣ ਤਾਂ ਲਗਾ ਲਈ ਆਪਾਂ, ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਸਿਉਣ ਲਗਾਉਣੀ ਆ। ਆਪਾਂ ਸਿੰਪਲ ਸਿਉਣ ਤਾਂ ਆਪਾਂ ਕੀ ਕਰਦੇ ਹੁੰਦੇ ਆ, ਇੱਦਾਂ ਰੱਖ ਕੇ ਕੱਪੜਾ ਇੱਦਾਂ ਰੱਖ ਲੈਂਦੇ ਆ, ਹਨਾ। ਇੱਕ ਸਾਈਡ ਲੋਨ ਇੱਧਰ ਆ ਗਈ, ਇੱਕ ਇੱਧਰ ਆ ਗਈ, ਇੱਦਾਂ ਤਾਂ ਸਿਲਾਈ ਹੈ ਜਿਹੜੀ ਆਪਣੀ ਗੁੰਮ ਨਹੀਂ ਹੋਣੀ। ਹੁਣ ਆਪਾਂ ਪਹਿਲਾਂ ਦੀ ਤਰ੍ਹਾਂ ਫੇਰ ਧਿਆਨ ਰੱਖਣਾ ਕੱਪੜੇ ਦਾ ਕਿ ਕੱਪੜਾ ਜਿਹੜਾ ਇੱਕ ਸਾਈਡ ਹੋਵੇ, ਲੋਨ ਆ ਜਿਹੜੀ ਉਹ ਇੱਕ ਸਾਈਡ ਹੋਵੇ। ਤਾਂ ਆਪਾਂ ਇਹਨੂੰ ਉਲਟਾ ਕੇ ਦੂਸਰੀ ਸਾਈਡ ਰੱਖਾਂਗੇ ਨੀਚੇ ਇਸ ਤਰ੍ਹਾਂ। ਹੁਣ ਕੀ ਇੱਧਰ ਦੇਖੋ, ਆਹ ਦੋਨੋਂ ਕੱਪੜਾ ਹੋ ਗਿਆ ਇੱਧਰਲੀ ਸਾਈਡ, ਇੱਧਰਲੀ ਸਾਈਡ ਲੋਨ ਹੋ ਗਿਆ ਆਪਣੀ। ਇੱਦਾਂ ਸਿਉਣ ਲਗਾਵਾਂਗੇ। ਸਿਉਣ ਆ ਜਿਹੜੀ ਜਦੋਂ ਹੀ ਸਟਾਰਟ ਕਰਨੀ ਹੈ ਉਹ ਆਪਾਂ ਨੇ ਨੀਚੇ ਤੋਂ ਸਟਾਰਟ ਕਰਨੀ ਹੈ, ਉੱਪਰੋਂ ਨੀਚੇ ਨੂੰ ਨਹੀਂ ਸਿਉਣ ਲੈ ਕੇ ਜਾਣੀ। ਇਸ ਤਰ੍ਹਾਂ ਆਪਾਂ ਕੀ ਨੀਚੇ ਤੋਂ ਉੱਪਰ ਨੂੰ ਸਿਉਣ ਲਗਾਵਾਂਗੇ। ਆ ਦੇਖੋ ਇੱਧਰ ਪਹੁੰਚਾਂਗਾ, ਇੱਧਰੋਂ ਨੀਚੇ ਤੋਂ ਉੱਪਰ ਨੂੰ ਲੈ ਕੇ ਜਾਵਾਂਗੇ ਸਿਉਣ।
ਇੱਕ ਨਾ ਸਿਉਣ ਲਗਾਉਣ ਲੱਗੇ ਧਿਆਨ ਰੱਖਣਾ, ਕਈ ਵਾਰ ਲੋਨ ਦਾ ਕੱਪੜਾ। ਇਦਾਂ ਆਪਾਂ ਸਿਉਣ ਲਗਾ ਲਈ। ਹੁਣ ਆਪਾਂ ਕੀ ਇਹਨੂੰ ਕੱਪੜੇ ਨੂੰ ਉਲਟਾਵਾਂਗੇ। ਆਹ ਦੇਖੋ, ਆਹ ਵੀ ਸਿਉਣ ਆਪਣੀ ਗੁੰਮ ਹੋ ਗਈ। ਗੁੰਮ ਸਿਉਣ ਆ ਜਿਹੜੀ ਸਫਾਈ ਨਾਲ ਅੰਦਰ ਦਿਖਦੀ ਆਪਾਂ ਨੂੰ। ਇਸੇ ਤਰ੍ਹਾਂ ਆਪਾਂ ਆਹ ਦੇਖੋ, ਇੱਧਰ ਜੜਾਂਗੇ ਕੱਪੜਾ। ਪੌਂਚੇ ਦੇ ਨਾਲ ਇੱਕ ਸਾਈਡ ਤਾਂ ਕੁੰਦਾ ਜੜ ਲਿਆ ਇਦਾਂ। ਹੁਣ ਆਪਾਂ ਦੂਸਰੀ ਸਾਈਡ ਕੁੰਦਾ ਜੜਨਾ। ਆਹ ਦੇਖੋ, ਸਿੰਪਲ ਤਾਂ ਆਪਾਂ ਇਦਾਂ ਜੜਦੇ ਹਾਂ ਕੱਪੜੇ ਨੂੰ। ਹੁਣ ਆਪਾਂ ਆਹ ਵਾਲਾ ਜਿਹੜਾ ਲੋਨ ਆ, ਇਹਨੂੰ ਉਲਟਾ ਕੇ ਇੱਧਰ ਰੱਖਾਂਗੇ, ਕਿਉਂਕਿ ਆਪਾਂ ਨੇ ਇੱਕ ਸਾਈਡ ਕੱਪੜਾ ਰੱਖਣਾ ਤੇ ਇੱਕ ਸਾਈਡ ਲੋਨ ਰੱਖਣੀ, ਇਸ ਗੱਲ ਦਾ ਧਿਆਨ ਰੱਖਾਂਗੇ। ਇਹ ਕੱਪੜਾ ਜੋੜਨ ਵੇਲੇ ਇਹਨਾਂ ਚਾਰਾਂ ਕੱਪੜਿਆਂ ਦਾ ਧਿਆਨ ਰੱਖਣਾ, ਕਿਤੇ ਇੱਕ ਵੀ ਇੱਧਰ ਉੱਧਰ ਹੋ ਗਿਆ, ਸਿਉਣ ਆਪਣੀ ਗੁੰਮ ਨਹੀਂ ਲੱਗੂਗੀ। ਧੁੱਪ ਲੱਗ ਗਈ। ਹੁਣ ਦੇਖੋ, ਇਦਾਂ ਕਿ ਆਪਾਂ ਆਹ ਵਾਲੀ ਸਿਉਣ ਆ ਜਿਹੜੀ ਕੁੰਦੇ ਦੇ ਨਾਲ, ਪੌਂਚੇ ਨਾਲ ਦੋਨੋਂ ਸਾਈਡ ਕੁੰਦੇ ਆਪਣੇ ਗੁੰਮ ਲੱਗ ਗਏ ਇਸ ਤਰ੍ਹਾਂ। ਆਪਣਾ ਆਪਾਂ ਨੇ ਕੀ ਇਹ ਸਲਵਾਰ ਦੀਆਂ ਤਾਂ ਸਾਰੀਆਂ ਸਿਉਣਾਂ ਗੁੰਮ ਕਰਤੀਆਂ, ਆਪਾਂ ਕੀ ਇਹ ਪੇਟੀ ਦੀਆਂ ਸਿਉਣਾਂ ਵੀ ਗੁੰਮ ਕਰਾਂਗੇ, ਤਾਂ ਜਦੋਂ ਬਣਾਉਣ ਹੀ ਲੱਗੇ ਆ ਤਾਂ ਸੂਟ ਹੈ ਜਿਹੜਾ ਸਫਾਈ ਨਾਲ ਬਣ ਸਕੇ। ਉਸੇ ਤਰ੍ਹਾਂ ਦੇਖੋ, ਜਿੱਦਾਂ ਇਹ ਸਲਵਾਰ ਦਾ ਕੱਪੜਾ ਮਨ ਪੇਟੀ ਦਾ, ਤੇ ਇੱਧਰ ਆਪਾਂ ਨੇ ਆਹ ਦੋ ਲੋਨ ਲੈ ਲਈ, ਉਸੇ ਤਰ੍ਹਾਂ ਇਹਨਾਂ ਨੂੰ ਰੱਖਾਂਗੇ। ਇੱਕ ਸਾਈਡ ਉਹ ਕੱਪੜਾ ਹੋਣਾ ਚਾਹੀਦਾ ਤੇ ਇੱਕ ਸਾਈਡ ਲੋਨ ਹੋਣੀ ਚਾਹੀਦੀ ਹੈ। ਇਦਾਂ ਸਿਉਣ ਲਗਾਵਾਂਗੇ ਆਪਾਂ।
ਆ ਚਾਰਾਂ ਲੜਾਂ ਨੂੰ ਇਦਾਂ ਸਿਉਣ ਲਗਾਉਣ ਵੇਲੇ ਫੜ ਕੇ ਰੱਖਣਾ। ਇੱਕ ਸਿਉਣ ਜਦੋਂ ਵੀ ਸਟਾਰਟ ਕਰਦੇ ਆ ਗੁੰਮ ਵਾਲੀ, ਥੋੜੀ ਜਿਹੀ ਬੈਕ ਕਰ ਦਿਆ ਕਰੋ ਤਾਂ ਜੋ ਪੱਕੀ ਹੋ ਸਕੇ ਸਿਉਣ, ਧਿੜਦੀ ਨਹੀਂ ਉਦਾਂ ਸਿਉਣ ਲਗਾਉਣ ਨਾਲ। ਦੇਖੋ, ਆਪਾਂ ਨੇ ਸਿਉਣ ਲਗਾ ਲਈ। ਹੁਣ ਆਪਾਂ ਇਹਨੂੰ ਕੀ ਏਦਾਂ ਕਰਾਂਗੇ, ਇੱਧਰ ਸਿਉਣ ਹੋ ਗਈ ਕੱਪੜੇ ਦੀ ਤੇ ਇੱਧਰ ਆਪਣੀ ਕੀ ਆ ਇਹ ਗੁੰਮ ਸਿਉਣ ਆ ਗਈ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਸਿਉਣ ਲਗਾ ਲਾਂਗੇ। ਉਸੇ ਤਰ੍ਹਾਂ ਹੀ ਆਪਾਂ ਕੀ ਦੂਜੀ ਸਾਈਡ, ਜਿੱਧਰਲੀ ਸਾਈਡ ਆਪਾਂ ਪੇਟੀ ਦੀ ਚਿੜੀ ਬਣਾਉਣੀ ਆ, ਉਸ ਸਾਈਡ ਵੀ ਇਦਾਂ ਹੀ ਰੱਖ ਲਾਂਗੇ ਕੱਪੜੇ ਨੂੰ। ਥੋੜੀ ਸਿਉਣ ਆਪਾਂ ਨੇ ਕੀ ਆ ਪੈਕ ਕਰਕੇ ਲਗਾ ਲਿਆ ਕਰੋ ਤਾਂ ਜੋ ਸਿਉਣ ਆ ਜਿਹੜੀ ਪੱਕੀ ਹੋ ਜਾਂਦੀ ਹੈ। ਇਹ ਵਾਲੀ ਸਿਉਣ ਆਪਾਂ ਇੱਥੋਂ ਤੱਕ ਲਗਾਵਾਂਗੇ, ਜਿੰਨੇ ਕੁ ਦੀ ਆਪਾਂ ਚਿੜੀ ਬਣਾਉਣੀ ਆ ਉੱਥੋਂ ਤੱਕ ਹੀ ਸਿਉਣ ਲਗਾਵਾਂਗੇ, ਤੁਰ ਤੱਕ ਨਹੀਂ ਲਾਵਾਂਗੇ ਇਹ ਵਾਲੀ ਸਿਉਣ। ਹੁਣ ਆਪਾਂ ਇੱਧਰ ਪੇਟੀ ਦੀ ਚਿੜੀ ਬਣਾਉਣੀ ਆ। ਉਸੇ ਤਰ੍ਹਾਂ ਹੀ ਇਹ ਤਾਂ ਜਿੱਦਾਂ ਆਪਾਂ ਦੂਜੀਆਂ ਪੇਟੀਆਂ ਦੀ ਸਲਵਾਰ ਦੀ ਪੇਟੀ ਦੇ ਬਣਾਉਣੇ ਸਿੰਪਲ ਦੇ, ਉਸੇ ਤਰ੍ਹਾਂ ਹੀ ਬਣਾਵਾਂਗੇ ਇਹਨੂੰ। ਇੱਕ ਗੱਲ ਹੋਰ, ਜਦੋਂ ਹੁਣ ਆਪਾਂ ਇਹਦਾ ਨੇਫਾ ਬਣਾਵਾਂਗੇ, ਪੇਟੀ ਦਾ ਨੇਫਾ ਮੋੜਾਂਗੇ, ਕੀ ਇਹ ਨਾਲਾ ਪਾਉਣ ਵੇਲੇ ਕਈ ਵਾਰ ਕੀ ਹੁੰਦਾ, ਨਾਲਾ ਇਹਦੇ ਵਿੱਚ ਹੀ ਅੜ ਜਾਂਦਾ। ਜਦੋਂ ਲੋਨ ਆਪਾਂ ਇਹਦੇ ਨਾਲ ਅਟੈਚ ਨਹੀਂ ਕਰਦੇ ਤਾਂ ਨਾਲਾ ਪਾਉਣ 'ਚ ਦਿੱਕਤ ਆਉਂਦੀ ਆ। ਸੋ ਆਪਾਂ ਕੀ ਕਰਾਂਗੇ, ਵੱਡਾ ਵੱਖਾ ਕਰਕੇ ਲੋਨ ਨੂੰ ਕੱਪੜੇ ਦੇ ਨਾਲ ਇਦਾਂ ਅਟੈਚ ਕਰ ਦਾਂਗੇ, ਉੱਪਰੋਂ ਮੋਟੇ ਵੱਖੇ ਦੇ ਨਾਲ ਇਸ ਸਾਈਡ ਤੇ ਸਿਉਣ ਲਗਾ ਦਾਂਗੇ ਤਾਂ ਜੋ ਨਾਲਾ ਜਿਹੜਾ ਈਜ਼ੀਲੀ ਪੈ ਜੇ ਇਹਦੇ ਵਿੱਚ। ਇਸ ਤਰ੍ਹਾਂ ਸਿਉਣ ਲਗਾਉਣੀ ਆਪਾਂ। ਆਹ ਦੇਖੋ ਇਦਾਂ।
ਆਹ ਦੇਖੋ ਇਦਾਂ। ਹੁਣ ਕੀ ਹੈ, ਸਲਵਾਰ ਦੀਆਂ ਸਾਰੀਆਂ ਸਿਉਣਾਂ ਆਪਣੇ ਕੋਲ ਗੁੰਮ ਹੋ ਗਈਆਂ। ਗੁੰਮ ਸਿਉਣਾਂ ਨਾਲ ਕੀ ਹੈ, ਸਲਵਾਰ ਦੇ ਅੰਦਰੋਂ ਸਫਾਈ ਆ ਜਾਂਦੀ ਹੈ। ਨਹੀਂ ਆਪਾਂ ਨੂੰ ਕੀ ਇੱਥੇ ਇੰਟਰਲੌਕ ਕਰਵਾਉਂਦੇ ਆ, ਉਹਦਾ ਅਲੱਗ ਤੋਂ ਖਰਚਾ ਹੋ ਜਾਂਦਾ ਤੇ ਅੰਦਰ ਇੰਨੀ ਸਫਾਈ ਨਹੀਂ ਆਉਂਦੀ ਸਲਵਾਰ ਦੀ। ਇਹਦੇ ਵਿੱਚ ਆਪਾਂ ਨੂੰ ਕੀ ਗੁੰਮ ਸਿਉਣ ਲਗਾਉਣ ਵੇਲੇ ਸਿਰਫ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਆਪਾਂ ਨੇ। ਜਦੋਂ ਹੀ ਸਿਉਣ ਲਗਾਉਣੀ ਹੈ, ਇੱਕ ਪਾਸੇ ਆਪਾਂ ਨੇ ਸਲਵਾਰ ਦਾ ਕੱਪੜਾ ਰੱਖਣਾ ਤੇ ਇੱਕ ਪਾਸੇ ਆਪਾਂ ਨੇ ਲੋਨ ਰੱਖਣੀ ਆ। ਤੇ ਦੂਜੀ ਗੱਲ ਕੀ ਆ, ਆਪਾਂ ਨੇ ਸਿਉਣ ਹਮੇਸ਼ਾ ਸਲਵਾਰ ਦੀ ਆਪਾਂ ਨੇ ਨੀਚੇ ਤੋਂ ਉੱਪਰ ਨੂੰ ਲਗਾਉਣੀ ਆ, ਹਮੇਸ਼ਾ ਨੀਚੇ ਤੋਂ ਸਿਉਣ ਉੱਪਰ ਨੂੰ ਲੈ ਕੇ ਜਾਣੀ ਆ। ਤੇ ਇੱਕ ਗੱਲ ਹੋਰ ਹੈਗੀ ਕਿ ਇਹਦੇ ਜਦੋਂ ਲੋਨ ਵਾਲੀ ਸਲਵਾਰ ਆਪਾਂ ਜੜਦੇ ਆਂਗੇ ਤੇ ਇਹਦੇ ਵਿੱਚ ਕੀ ਹੁੰਦਾ ਨਾ, ਇਹ ਚਾਰ ਕੱਪੜੇ ਬਣ ਜਾਂਦੇ ਆ, ਮਤਲਬ ਦੋ ਲੋਨ ਦੇ ਹੋ ਗਏ, ਦੋ ਹੋ ਗਏ ਸਲਵਾਰ ਦੇ। ਤੇ ਆਪਾਂ ਉਹਨਾਂ ਨੂੰ ਚਾਰਾਂ ਨੂੰ ਧਿਆਨ ਰੱਖਣਾ ਵੀ ਇੱਕ ਅੱਧਾ ਲਾੜਾ ਜਿਹੜਾ ਆਪਣੇ ਤੋਂ ਛੁੱਟ ਨਾ ਜਾਵੇ, ਮਤਲਬ ਸਕਿੱਪ ਨਾ ਹੋ ਜਾਵੇ ਉਹਦੇ ਵਿੱਚੋਂ, ਸਿਉਣ ਆ ਜਿਹੜੀ ਸਾਰਿਆਂ ਤੇ ਲੱਗ ਸਕੇ। ਕਿਉਂਕਿ ਗੁੰਮ ਸਿਉਣ ਆ ਜਿਹੜੀ ਆਪਾਂ ਜੇ ਇੱਕ ਵਾਰ ਧਿੜ ਗਈ ਜਾਂ ਸਮਾਰ ਕੇ ਨਹੀਂ ਲੱਗੀ ਤਾਂ ਦੁਬਾਰਾ ਲਗਾਉਣੀ ਔਖੀ ਹੋ ਜਾਂਦੀ ਹੈ। ਹਾਂਜੀ, ਇਹ ਆਪਣੀ ਸਲਵਾਰ ਦੀ ਫਾਈਨਲ ਲੁੱਕ ਆ। ਦੇਖੋ ਕਿੰਨੀ ਸਫਾਈ ਨਾਲ ਤਿਆਰ ਹੋਈ ਹੈ। ਜਿੱਦਾਂ ਬਾਹਰੋਂ ਸੋਹਣੀ ਲੱਗ ਰਹੀ ਆ, ਉਸੇ ਤਰ੍ਹਾਂ ਹੀ ਅੰਦਰੋਂ ਸਾਰੀਆਂ ਸਿਉਣਾਂ ਗੁੰਮ ਹੋਣ ਦੇ ਨਾਲ ਅੰਦਰੋਂ ਵੀ ਬਹੁਤ ਸਫਾਈ ਨਾਲ ਬਣੀ ਹੈ ਜੀ। ਦੇਖੋ ਸਾਰੀਆਂ ਸਿਉਣਾਂ ਗੁੰਮ ਆ, ਕੋਈ ਵੀ ਸਿਉਣ ਆ ਜਿਹੜੀ ਆਪਾਂ ਨੂੰ ਦਿਖਾਈ ਨਹੀਂ ਦੇ ਰਹੀ ਉਦਾਂ। ਹਾਂਜੀ, ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਇੱਦਾਂ ਸੂਟਾਂ ਬਾਰੇ ਤੁਹਾਨੂੰ ਜਾਣਕਾਰੀ ਜਾਂ ਸੂਟਾਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਅਸੀਂ ਡੇਲੀ ਅਪਲੋਡ ਕਰਦੇ ਰਹਿੰਦੇ ਹਾਂ। ਹਾਂਜੀ, thank you.